ਲੈ ਵੀ ਸੰਦੀਪ, ਆ ਦੋ ਕਦਮ ਚੱਲ ਕੇ ਆਈ ਸੋਹਣੇ ਇੱਧਰ ਵਿਚਕਾਰ ਨੂੰ। ਇੱਕ ਗੱਲ ਮੈਂ ਤੈਨੂੰ ਪੁੱਛਣੀ ਚਾਹੁੰਦਾ, ਉਂਝ ਮੈਨੂੰ ਤੇ ਪਤਾ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਊਗਾ। ਜਦੋਂ ਵੱਡੇ ਵੱਡੇ ਸਟਾਰਾਂ ਦੀ ਇੰਟਰਵਿਊ ਹੁੰਦੀ ਹੈ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਤੁਹਾਡਾ ਚਹੇਤਾ ਕੌਣ ਹੈ। ਬਹੁਤ ਵੱਡੇ ਵੱਡੇ ਸਟਾਰਾਂ ਨੇ ਇੱਕੋ ਨਾਂ ਲਿਆ ਹੈ, ਉਹ ਦੋਦੇ ਪਿੰਡ ਦੇ ਸੰਦੀਪ ਦਾ ਨਾਂ ਲਿਆ ਹੈ। ਪਰ ਮੈਨੂੰ ਤੇ ਪਤਾ ਹੈ ਵੀ ਇਹਦਾ ਚਹੇਤਾ ਕਿਹੜਾ ਹੈ, ਪਰ ਅੱਜ ਇਹਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਚਾਲੀ ਮੁਕਤਿਆਂ ਦੀ ਧਰਤੀ ਉੱਤੇ ਪੁੱਛ ਕੇ ਜਾਂਦੇ ਹੈ ਵੀ ਸੰਦੀਪ, ਆਪਣੀ ਜ਼ਬਾਨ ਤੋਂ ਦੱਸੀ ਸੁਣਿਆ ਵੀ ਤੇਰਾ ਚਹੇਤਾ ਕਿਹੜਾ ਹੈ, ਚਹੇਤਾ ਰੇਡਰ। ਇਹ ਕਹਿੰਦਾ ਮੇਰਾ ਬੈਸਟ ਰੇਡਰ ਜਿਹੜਾ ਹੈ ਬਾਗੇ ਪਿੰਡ ਵਾਲਾ ਦੁੱਲਾ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਹੁਣ ਜਾਫੀ ਵੀ ਦੱਸ ਕੇ ਜਾਈ ਸੁਣਿਆ ਆ, ਕਿਆ ਬਾਤ ਹੈ। ਕਹਿੰਦਾ ਜਾਫੀ ਤੇ ਮੇਰਾ ਚਹੇਤਾ ਉਹੀ ਹੈ, ਜਾਫੀ ਤੇ ਮੇਰਾ ਚਹੇਤਾ ਜਿਹਦੀ ਘੋਨੀ ਨਾਲ ਜੋੜੀ ਹਿੱਟ। ਕਹਿੰਦਾ ਪਿੱਥੋਂ ਵਾਲਾ ਸ਼ੀਰਾ ਮੇਰਾ ਬੈਟ ਫੇਵਰਟ ਜਾਫੀ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਅੱਜ ਦੋਦੇ ਪਿੰਡ ਦਾ ਸੰਦੀਪ ਉੱਡਣਾ ਬਾਜ ਕੌਡੀ ਦਾ ਹੈ, ਚਾਲੀ ਮੁਕਤੇ ਦੀ ਧਰਤੀ ਉੱਤੇ।
ਚਾਲੀ ਮੁਕਤਿਆਂ ਦੀ ਕਹਿੰਦੇ ਧਰਤੀ ਤੇ ਪੁੱਜਿਆ ਹੋਇਆ ਹੈ। ਜ- ਆਪਾਂ ਜੇਕਰ ਗਗਨ ਨੂੰ ਪੁੱਛੀਏ ਤੇ ਗਗਨ ਨੇ ਕਹਿਣਾ ਮੇਰਾ ਤੇ ਸੰਦੀਪ ਹੈ। ਗਗਨ ਇਦਾਂ ਹੀ ਹੈ ਨਾ ਸੰਦੀਪ। ਇੱਕ ਵਾਰ ਯਾਰ ਗਗਨ ਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ।